ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਨਾ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰ ਰਹੇ ਹਾਂ। ਇਹ ਲਾਇਕ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਗਰੀਬ ਦਾ ਕੋਈ ਭਲਾ ਹੋ ਜਾਵੇ। ਆਹ ਦੇਖੋ, ਰੱਬ ਦੀ ਕਿਰਪਾ ਦੇ ਨਾਲ ਮਕਾਨ ਜਿਹਾ ਲੱਗੇ ਸੀ ਬਣਾਉਣ। ਮਿਸਤਰੀ ਨੇ ਪੂਰਾ ਠੋਕ ਕੇ ਰੇਟ ਲਿਆ, ਫਿਰ ਜਿਹੜਾ ਨੁਕਸਾਨ ਕੀਤਾ ਸ਼ਾਇਦ ਮੈਂ ਤੁਹਾਡੇ ਨਾਲ ਕੋਈ ਸਾਂਝਾ ਨਹੀਂ ਕਰ ਸਕਦਾ। ਦੇਖੋ, ਆਹ ਮਲਬਾ ਸਾਰਾ, ਠੀਕ ਨਹੀਂ, ਸਾਰਾ ਮਲਬਾ ਇੱਧਰ ਨਹੀਂ, ਉੱਧਰ ਵੀ ਆ, ਪਰੇ ਵੀ, ਠੀਕ ਨਹੀਂ, ਹੋ ਪਰੇ ਪਿਆ ਮਲਬਾ। ਇਹ ਦੁਬਾਰਾ ਦੇਖੋ ਚਿਣਾਈ ਕਿੰਨੀ ਸੋਹਣੀ ਦੁਬਾਰਾ ਮਿਸਤਰੀ ਲਿਆਂਦੇ ਆ, ਉਹਨਾਂ ਨੇ ਕਰੀ ਆ। ਹੁਣ ਤੁਹਾਨੂੰ ਮੈਂ ਉਹਦੀ ਵੀ ਚਿਣਾਈ ਕਰੀ ਦੱਸ ਦਿਖਾਉਣਾ। ਇੱਦਾਂ ਲੱਗਦਾ ਜਿਵੇਂ ਕਿਤੇ ਉਸ ਬੰਦੇ ਨੇ ਕੰਮ ਹੀ ਨਹੀਂ ਕਰਿਆ। ਤੋ ਠੇਕੇ ਲੈ ਲੈਂਦੇ ਨੇ ਅਤੇ ਕਿਸੇ ਦਾ ਨੁਕਸਾਨ ਇੰਨਾ ਕਰ ਜਾਂਦੇ ਨੇ ਅਤੇ ਰਹੀ ਰੱਬ ਦਾ ਨਾਮ, ਠੀਕ ਨਹੀਂ। ਅਤੇ ਤੁਸੀਂ ਵੀ ਸਾਵਧਾਨ ਰਿਹਾ ਕਰੋ, ਠੀਕ, ਜੇ ਕਿਸੇ ਕਰਾਉਣਾ ਕੰਮ ਚੰਗੇ ਬੰਦੇ 'ਤੇ ਕਰੋ। ਆਹ ਦੇਖੋ ਚਿਣਾਈ ਕਿੰਨੀ ਵਧੀਆ ਚਿਣਾਈ ਹੈ, ਹੈਂ। ਦੇਖੋ ਯਾਰ, ਜਮਾਂ ਹੀ ਸ਼ਰਮ ਲਾਤੀ। ਆਹ ਉੱਪਰ ਦੇਖੋ, ਉੱਪਰ ਵੀ ਚਿਣਾਈ ਹੈ, ਇੱਧਰ ਵੀ ਉੱਪਰ ਦੇਖੋ ਚਿਣਾਈ ਕਿੰਨੀ ਸੋਹਣੀ ਆ ਥੱਲੇ। ਅਤੇ ਸਾਰੇ ਤਾਂ ਚੁਗਾਠਾਂ ਪੱਟਤੀਆਂ, ਦੁਬਾਰਾ ਲਾਈਆਂ ਨੇ, ਕੋਈ ਚੁਗਾਠ ਸੈੱਟ ਨਹੀਂ ਹੋਈ, ਠੀਕ ਨਹੀਂ, ਕੁਛ ਨਹੀਂ ਹੋਇਆ। ਇਹ ਪੂਰਾ ਕਿਚਨ, ਇੱਧਰੋਂ ਬਾਥਰੂਮ ਸਾਰੇ ਢਾਹ ਕੇ ਦੁਬਾਰਾ ਸੈੱਟ ਕੀਤੇ ਨੇ ਇਹ। ਆਹ ਤੁਸੀਂ ਦੇਖ ਲਓ ਸਾਰੇ, ਹੁਣ ਕਿੰਨੇ ਵਧੀਆ ਲੱਗਦੇ ਨੇ। ਪਹਿਲਾਂ ਵੀ ਵੀਡੀਓ ਬਣਾਉਣੀ ਸੀ ਲੇਕਿਨ ਮੈਂ ਪਹਿਲਾਂ ਨਹੀਂ ਬਣਾਈ। ਆਹ ਬੀਮ ਦੇਖ ਲਓ, ਬੀਮ ਤੁਹਾਨੂੰ ਦਿਖਾਉਣਾ ਹੈ, ਕਿੰਨੇ ਵਧੀਆ ਮਿਸਤਰੀ ਨੇ, ਦੇਖ ਲਓ, ਤੁਹਾਨੂੰ ਆਪਣੇ ਆਪ ਦੱਸਣਗੇ। ਹਜੇ ਮੈਂ ਪੂਰੀ ਪੂਰੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦਾ, ਲੇਕਿਨ ਕਰੀਏ ਕੀ, ਮਜਬੂਰ ਕਰ ਦਿੰਦੇ ਨੇ ਲੋਕ। ਰੇਟ ਵੀ ਪੂਰੇ ਅਤੇ ਕੰਮ ਜ਼ੀਰੋ, ਪੈਸੇ ਦੇ ਦਿਓ ਕਹਿੰਦੇ ਸਾਨੂੰ। ਸੋ ਇਹ ਵੀਡੀਓ ਮੈਂ ਕਿਸੇ ਨੂੰ ਮਤਲਬ ਨੀਚੇ ਦਿਖਾਉਣ ਵਾਸਤੇ ਨਹੀਂ ਬਣਾਈ। ਇਹ ਵੀਡੀਓ ਤਾਂ ਮੈਂ ਸਿਰਫ ਤੁਹਾਨੂੰ ਸਾਰਿਆਂ ਨੂੰ ਸਟੱਡੀ ਕਰਨ ਵਾਸਤੇ ਬਣਾਈ ਹੈ। ਅਤੇ ਕੋਈ ਲਾਉਣਾ ਤਾਂ ਭਾਈ ਵਧੀਆ ਮਿਸਤਰੀ ਲਾਇਓ ਅਤੇ ਠੀਕ ਹੈ ਨਹੀਂ, ਅਤੇ ਤੁਹਾਡਾ ਚੰਗਾ ਕੰਮ ਹੋਵੇ, ਠੀਕ ਨਹੀਂ। ਅਤੇ ਕਿਉਂਕਿ ਘਰ ਇੱਕੋ ਹੀ ਵਾਰੀ ਬਣਦਾ ਹੁੰਦਾ ਮਕਾਨ, ਦੁਬਾਰੇ ਦੁਬਾਰਾ ਮਕਾਨ ਨਹੀਂ ਬਣਦੇ। ਇੰਨਾ ਕੁ ਮਕਾਨ ਸੀ, ਗਰੀਬ ਆਦਮੀ ਨੇ ਬਣਾਉਣ ਲੱਗਿਆ ਸੀ, ਲੇਕਿਨ ਕਮ ਸੇ ਕਮ ਵੀ ਲੱਖ ਡੇਢ ਲੱਖ ਰੁਪਏ ਦਾ ਨੁਕਸਾਨ ਮੇਰਾ ਕਰਕੇ ਬੰਦਾ ਚਲਿਆ ਗਿਆ। ਚਲੋ ਸਾਨੂੰ ਹੁਣ ਸਬਰ ਕਰਨਾ ਪੈਂਦਾ। ਕਹਿੰਦੇ ਜਿਹੜੇ ਮਰ ਗਏ ਉਹ ਵਾਪਸ ਨਹੀਂ ਆਉਂਦੇ। ਜਿਹੜੀ ਚੀਜ਼ ਖਰਾਬ ਹੋ ਗਈ ਉਹ ਚੀਜ਼ ਨੇ ਸੁਧਰਨਾ ਤਾਂ ਹੁਣ ਹੈ ਨਹੀਂ। ਹੁਣ ਤਾਂ ਬਸ ਇੱਕ ਸਾਡੇ ਦਿਲਾਂ ਦੇ ਵਿੱਚ ਰੋਸ ਜਿਹੇ ਰਹਿ ਜਾਂਦੇ ਨੇ ਬਾਅਦ ਦੇ ਵਿੱਚ ਵੀ ਇਹ ਕੰਮ ਠੀਕ ਨਹੀਂ ਹੋਇਆ, ਪਹਿਲਾਂ ਹੀ ਲਾ ਲੈਂਦੇ ਆਪਾਂ ਸਾਡੇ।
ਸੋ ਤੁਹਾਨੂੰ ਮੈਂ ਉੱਧਰ ਹੋਰ ਵੀ ਕੰਧ ਦਿਖਾਉਣਾ, ਠੀਕ ਨਹੀਂ? ਉੱਧਰੋਂ ਇਹਦੇ ਨਾਲ ਨਹੀਂ, ਜੇ ਤੁਸੀਂ ਕਰਾਉਣਾ ਨਾ ਕੰਮ ਵੀਰੋ, ਚੰਗੇ ਜਿਵੇਂ ਤੇਰੇ ਕਰੋ। ਅੱਜ ਰੱਬ ਦੀ ਕਿਰਪਾ ਨਾਲ ਸੈਟਰਿੰਗ ਸ਼ੁਰੂ ਹੋ ਜਾਣੀ ਹੈ ਤੇ ਤੁਹਾਡੇ ਵੀਰਾਂ ਦੀ ਵਜ੍ਹਾ ਦੇ ਨਾਲ ਲੈਂਟਰ ਵੀ ਪੈ ਜਾਣੇ, ਠੀਕ ਨੇ? ਆਹ ਵੀ ਪਿਆ ਮਲਬਾ ਦੇਖੋ, ਸਾਰਾ ਤੋੜ ਕੇ ਕਮ ਸੇ ਕਮ ਵੀ ਪੰਜਾਹ ਸੱਠ ਬੋਰੀਆਂ ਦਾ ਨੁਕਸਾਨ। ਇਹ ਚਣਾਈ ਆ ਦੇਖੋ, ਵੱਡੇ ਕਿੰਨੀ ਮਿਸਤਰੀ ਦੀ ਵਧੀਆ ਚਣਾਈ ਕਰੀ ਹੈ ਨਾ। ਐਂ ਲੱਗਦਾ ਵੀ ਬਸ ਇਹ 'ਤੇ ਪਲਾਸਟਰ ਨਾ ਕਰੀਏ। ਇਹੋ ਜਿਹੇ ਇਹ ਇਹਦਾ ਤੁਹਾਨੂੰ ਬੀਮ ਦਿਖਾਉਣਾ ਹੋਰ ਪਿੱਛੇ ਥੋੜ੍ਹਾ ਜਿਹਾ ਜਾ ਕੇ, ਕਿੰਨੇ ਸੋਹਣੇ ਬੀਮ ਲਾਇਆ ਉਹਨੇ। ਐਂ ਲੱਗਦਾ ਵੀ ਬਸ ਇਹਨਾਂ ਨੂੰ ਨਾ ਇੱਦਾਂ ਹੀ ਰੱਖ ਲਈਏ ਸੌ ਪੀਸ। ਆਹ ਦੇਖੋ, ਇਹ ਇੱਕ ਬੀਮ ਤਾਂ ਚਲੋ ਸਿੱਧਾ ਹੋ ਜਾਏ। ਦੇਖੋ, ਹੋਰ ਦੇਖੋ ਇੱਧਰ, ਹੋਰ ਦਿਖਾਉਣਾ ਤੁਹਾਨੂੰ ਅੱਗੇ ਹੈ। ਇੱਕ ਤਾਂ ਬੀਮ ਸਿੱਧਾ ਕਰ ਜਾ ਨਾ, ਛੇ ਛੇ ਇੰਚ ਤਾਂ ਬਾਹਰ ਕੱਢ, ਤਿੰਨ ਤਿੰਨ ਇੰਚ ਬਾਹਰ ਕੱਢੇ ਪਏ ਨੇ। ਦੇਖੋ ਕਿੰਨੇ ਵਧੀਆ ਨੇ ਹੈ। ਸੋ ਇਹਨੂੰ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਗਰੀਬ ਦਾ ਭਲਾ। ਉੱਪਰ ਵੀ ਦੇਖ ਲਓ, ਠੀਕ ਨੇ? ਉਹ ਸਤਿ ਸ੍ਰੀ ਅਕਾਲ।